ਤੇ ਪਤਾ ਵੀ ਨਾ ਲੱਗ ਜਾਏ। ਕਹਿੰਦੇ ਝਾੜੀਆਂ ਵਿੱਚ ਬੈਠੇ ਨਾ ਦਸਤਾਰਾਂ ਬੰਨ੍ਹਦੇ ਆ, ਲੋਕ ਲੰਘੇ ਜਾਂਦੇ ਆ ਸੜਕ ਤੋਂ, ਲੋਕ ਲੰਘੇ ਜਾਂਦੇ ਆ। ਇੱਕ ਕਹਿੰਦਾ ਯਾਰ ਆਹ ਤੇ ਮੈਨੂੰ ਸਿੱਖ ਲੱਗਦੇ ਆ। ਆਖੋ ਸਤਨਾਮ
ਵਾਹਿਗੁਰੂ।
ਆ ਵੇਖੋ, ਕਹਿੰਦਾ ਜ਼ਕਰੀਆ ਖਾਨ ਨੇ ਸੂਬੇਦਾਰ ਹੈ, ਸੂਬੇਦਾਰ ਹੁੰਦਾ ਮੁੱਖ ਮੰਤਰੀ ਜੀ ਕਹਿ ਦਈਏ ਆਪਾਂ ਇੱਕ ਸਟੇਟ ਦਾ ਮੁੱਖ ਮੰਤਰੀ। ਕਹਿੰਦਾ ਜਿੱਥੇ ਦਿਸਦਾ ਮਾਰ ਦਿਓ, ਵੇਖੋ ਲੁਕ ਲੁਕ ਕੇ ਟਾਈਮ ਕੱਢਦੇ ਆ। ਕਹਿੰਦਾ ਮੈਨੂੰ ਸਿੱਖ ਲੱਗਦੇ ਆ, ਇਹ ਲੁਕੇ ਹੋਏ ਆ। ਆਖੋ ਸਤਨਾਮ
ਵਾਹਿਗੁਰੂ।
ਦੂਸਰਾ ਕਹਿੰਦਾ ਨਹੀਂ ਯਾਰ, ਇਹ ਮੈਨੂੰ ਸਿੱਖ ਨਹੀਂ ਲੱਗਦੇ। ਉਹ ਕਹਿੰਦਾ ਕਿਉਂ? ਕਹਿਣ ਲੱਗਾ ਜੇ ਸਿੱਖ ਹੁੰਦੇ ਸਿੱਖ ਨਹੀਂ ਲੁਕਦੇ, ਜਿਹੜੇ ਕਲਗੀਧਰ ਨੂੰ ਮੰਨਣ ਵਾਲੇ ਆ, ਸਤਿਗੁਰੂ ਦੀ ਸੋਚ ਨੂੰ ਜ਼ਿੰਦਗੀ 'ਚ ਲੈਣ ਵਾਲੇ ਆ, ਉਹ ਨਹੀਂ ਲੁਕਦੇ। ਇਹ ਸਿੱਖ ਨਹੀਂ ਕੋਈ ਹੋਰ ਹੋਣੇ ਆ ਜੀ। ਆਖੋ ਸਤਨਾਮ ਇਹ ਤਾਂ ਭੇਖੀ ਹੋਣੇ ਆ ਕੋਈ, ਇਹ ਸਿੱਖ ਨਹੀਂ ਹੋਣੇ।
ਵਾਹਿਗੁਰੂ।
ਆਵਾਜ਼ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਦੇ ਕੰਨਾਂ 'ਚ ਪੈਂਦੀ ਹੈ ਜੀ। ਆਖੋ ਸਤਨਾਮ
ਵਾਹਿਗੁਰੂ।
ਅੱਜ ਸਾਨੂੰ ਕੀ ਆਵਾਜ਼ ਮਾਰਦਾ ਹੈ? ਇਹ ਹੁੰਦਾ ਬੋਲੀ ਮਾਰਨਾ ਜੀ। ਪਤਾ ਹੈ ਉਹਨਾਂ ਨੂੰ ਵੀ ਸੁਣਦੇ ਆ। ਵੇਖੋ ਕਹਿੰਦਾ ਸਿੱਖ ਲੁਕੇ ਬੈਠੇ ਆ, ਆਪਣੇ ਆਪ ਨੂੰ ਵੱਡੇ ਕਹਾਉਂਦੇ ਆ, ਆਪਣੇ ਆਪ ਨੂੰ ਬੜਾ ਕਹਾਉਂਦੇ ਆ, ਅੱਜ ਵੇਖ ਲੁੱਕ ਲੁੱਕ ਕੇ ਟਾਈਮ ਕੱਢਦੇ ਆ। ਬਾਬਾ ਬੋਤਾ ਸਿੰਘ ਕਹਿੰਦਾ ਨਹੀਂ ਯਾਰ ਗਰਜਾ ਸਿਆਂ, ਆ ਤੇ ਅੱਜ ਆਪਣੇ ਨਾਲ 13ਵੀਂ ਹੋ ਗਈ। ਆਖੋ ਸਤਨਾਮ
ਵਾਹਿਗੁਰੂ।
ਬੋਲੀ ਮਾਰ ਗਏ ਆਪਾਂ ਨੂੰ, ਬੋਲੀ ਮਾਰ ਗਏ ਆਪਾਂ ਨੂੰ ਵੀ ਨਹੀਂ ਲਾਉਣੀ ਹੈ। ਕਹਿੰਦੇ ਆਖੋ ਸਤਨਾਮ, ਬੋਲੀ ਲਾਉਣੀ ਹੈ, ਸਾਨੂੰ ਤਾਨਾ ਮਾਰ ਗਏ। ਸਿੱਖ ਕਲਗੀਧਰ ਦਾ ਹੋਵੇ ਤਾਂ ਲੁਕਦਾ ਫਿਰੇ, ਸਰਕਾਰਾਂ ਤੋਂ ਲੁਕਦਾ ਫਿਰੇ। ਉਹ ਤੇ ਸਤਿਗੁਰ ਕਹਿੰਦੇ ਭਾਵੇਂ ਇਕੱਲਾ ਹੀ ਹੋਵੇ ਭਾਈ, ਜਿਹੜਾ ਇਹਨਾਂ ਮਰੇ ਹੋਏ ਲੋਕਾਂ ਵਿੱਚ ਜਾਗਦਾ ਹੈ। ਮੈਂ ਪਹਿਲਾਂ ਕਿਹਾ ਨਾ ਬੈਠਣ ਲੱਗੇ ਨਾ ਸੋ ਜੀਵਿਆ ਜਿਸ ਮਨ ਬਸਿਆ ਸੋਏ, ਨਾਨਕ ਅਵਰ ਨਾ ਜੀਵੈ ਕੋਏ।
ਜੀਵੈ
ਕਹਿੰਦੇ ਜਿਹੜਾ ਜਾਗਦੀ ਜ਼ਮੀਰ ਵਾਲਾ ਬੰਦਾ ਹੈ ਨਾ, ਉਹੀ ਜਾਗਦਾ ਸਿੱਖਾ, ਉਹੀ ਜਿਉਂਦਾ ਏ, ਬਾਕੀ ਤੇ ਲੋਥਾਂ ਹੀ ਤੁਰੀਆਂ ਫਿਰਦੀਆਂ। ਆਖੋ ਸਤਨਾਮ ਬੜੀ ਵਾਰ ਪੜ੍ਹਿਆ, ਪੜ੍ਹਿਓ ਬਈ, ਜਿਹੜਾ ਮਰੀਆਂ ਜ਼ਮੀਰਾਂ ਵਿੱਚ ਜਾਗਦਾ, ਭਾਵੇਂ ਇੱਕੋ ਹੀ ਹੋਵੇ।
ਵਾਹਿਗੁਰੂ।
ਮੈਂ ਕਿਹਾ ਨਾ ਪਿੰਡ ਵਿੱਚ ਭਾਵੇਂ ਇੱਕੋ ਹੀ ਹੋਵੇ, ਸਾਰਾ ਪਿੰਡ ਇੱਕ ਪਾਸੇ ਹੋ ਜਾਏ, ਉਹ ਸੋਚ ਨਹੀਂ ਛੱਡ ਸਕਦਾ ਕਲਗੀਧਰ ਦੀ। ਇੱਕੋ 1.25 ਲੱਖ ਵਰਗਾ ਜਿਹੜਾ ਮਰੀਆਂ ਜ਼ਮੀਰਾਂ ਵਿੱਚ ਜਾਗਦਾ, ਇੱਕੋ 1.25 ਲੱਖ ਵਰਗਾ।
ਜਿਹੜਾ ਮਰੀਆਂ ਜ਼ਮੀਰਾਂ ਵਿੱਚ ਜਾਗਦਾ, ਇੱਕੋ 1.25 ਲੱਖ ਵਰਗਾ।
ਜ਼ਮੀਰਾਂ ਵਿੱਚ ਜਾਗਦਾ, ਇੱਕੋ 1.25 ਲੱਖ ਵਰਗਾ।
ਜਿਹੜਾ ਮਰੀਆਂ ਜ਼ਮੀਰਾਂ ਵਿੱਚ ਜਾਗਦਾ, ਇੱਕੋ 1.25 ਲੱਖ।
ਪੜਿਓ ਬਈ।